ਤਾਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਅਚਾਨਕ ਇੱਕ ਲੜਕੀ ਜਿਹੜੀ ਹੈ ਉਹ ਰਹੱਸਮਈ ਪ੍ਰਸਥਿਤੀਆਂ ਦੇ ਵਿੱਚ ਗਾਇਬ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਪਤਾ ਨਹੀਂ ਲੱਗਦਾ ਕਿ ਆਖਰ ਉਹ ਲੜਕੀ ਕਿੱਥੇ ਗਈ ਹੈ, ਜਿਸ ਤੋਂ ਬਾਅਦ ਹਰ ਇੱਕ ਦੇ ਹੋਸ਼ ਉੱਡ ਗਏ। ਜਿਸ ਨੇ ਵੀਡੀਓ ਦੇਖੀ ਤਾਂ ਉਸ ਉਸ ਤੇ ਹੋਸ਼ ਉੱਡ ਕੇ ਕਿ ਆਖਰ ਇੱਕਦਮ ਗਾਇਬ ਕਿਵੇਂ ਹੋ ਸਕਦੀ ਹੈ ਇੱਕ ਕੁੜੀ। ਤਾਂ ਪੂਰਾ ਮਾਮਲਾ ਇਹ ਫਿਰੋਜ਼ਪੁਰ ਤੋਂ ਸਾਹਮਣੇ ਹੈ। ਫਿਰੋਜ਼ਪੁਰ ਦੇ ਇੱਕ ਪਿੰਡ ਦੀ ਇਹ ਘਟਨਾ ਹੈ ਅ, ਜਿੱਥੇ ਇੱਕ ਲੜਕੀ ਜਿਹੜੀ ਹੈ ਅਚਾਨਕ ਅੱਧੀ ਰਾਤ ਨੂੰ ਬੇਸੁੱਧ ਹੋ ਕੇ ਘਰੋਂ ਨਿਕਲਦੀ ਹੈ, ਜਾਂਦੀ ਹੈ ਤੇ ਪਿੱਛੇ ਕੁੱਤੇ ਵੀ ਭੌਂਕ ਰਹੇ ਹੈ, ਪਰ ਉਸ ਨੂੰ ਪਤਾ ਨਹੀਂ ਲੱਗਦਾ ਕਿ ਉਹ ਆਖਰ ਕਿੱਧਰ ਨੂੰ ਜਾ ਰਹੀ ਹੈ ਤੇ ਉਸਦੇ ਪਿੱਛੇ ਕੁੱਤੇ ਵੀ ਭੌਂਕ ਰਹੇ ਨੇ, ਉਸ ਨੂੰ ਇਹ ਵੀ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਅਚਾਨਕ ਉਹ ਲੜਕੀ ਜਿਹੜੀ ਹੈ ਗਾਇਬ ਹੋ ਜਾਂਦੀ ਹੈ ਤੇ ਨਾਲ ਜਿਹੜੇ ਕੁੱਤੇ ਸੀ ਉਹ ਵੀ ਗਾਇਬ ਹੋ ਜਾਂਦੇ ਨੇ। ਇਹ ਪੂਰੀ ਘਟਨਾ ਫਿਰੋਜ਼ਪੁਰ ਦੀ ਦੱਸੀ ਜਾ ਰਹੀ ਹੈ, Punjab ਦੀ ਇਹ ਘਟਨਾ ਹੈ ਜਿਸ ਤੋਂ ਬਾਅਦ ਹਰ ਇੱਕ ਹੈਰਾਨ ਹੈ। ਦਰਅਸਲ ਜਿਹੜੀ ਵੀਡੀਓ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ ਵੀਡੀਓ ਉਸੇ ਪਿੰਡ ਦੀ ਵੀਡੀਓ ਹੈ ਤੇ ਉਹੀ ਲੜਕੀ ਇੱਥੇ ਤੁਸੀਂ ਦੇਖ ਰਹੇ ਹੋ। ਇਹ ਚੌਦਾਂ ਸਾਲ ਦੀ ਮਹਿਜ਼ ਕੁੜੀ ਹੈ ਜਿਹੜੇ ਕਿ ਅੱਧੀ ਰਾਤ ਨੂੰ ਘਰੋਂ ਨਿਕਲਦੀ ਹੈ। ਘਰੋਂ ਨਿਕਲਣ ਤੋਂ ਬਾਅਦ ਅਚਾਨਕ ਇਹ ਗਾਇਬ ਹੋ ਜਾਂਦੀ ਹੈ। ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਜਲੋਕੇ, ਜਲੋਕੇ ਦੀ ਕੁੜੀ ਹੈ ਇਹ। ਜਲੋਕੇ ਪਿੰਡ ਦੀ ਘਟਨਾ, ਚੌਦਾਂ ਸਾਲ ਦੀ ਹੈ, ਅੰਜੂ ਇਸ ਕੁੜੀ ਦਾ ਨਾਮ ਹੈ। ਅਚਾਨਕ ਅੱਧੀ ਰਾਤ ਨੂੰ ਘਰੋਂ ਬਾਹਰ ਨਿਕਲ ਜਾਂਦੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਬਾਈ ਨਵੰਬਰ ਦੀ ਇਹ ਪੂਰੀ ਘਟਨਾ ਹੈ। ਬਾਈ ਨਵੰਬਰ ਨੂੰ ਜਦੋਂ ਪੂਰਾ ਪਰਿਵਾਰ ਸੁੱਤਾ ਪਿਆ ਸੀ, ਅਚਾਨਕ ਚੌਦਾਂ ਸਾਲ ਦੀ ਅੰਜੂ ਘਰੋਂ ਬਾਹਰ ਨਿਕਲ ਜਾਂਦੀ ਹੈ। ਉਸ ਨੂੰ ਨਹੀਂ ਪਤਾ ਲੱਗਦਾ ਉਹ ਕਿੱਧਰ ਜਾ ਰਹੀ ਹੈ, ਬੇਸੁੱਧ ਹੋ ਕੇ ਜਾਂਦੀ ਹੈ। ਉਸਦੇ ਪਿੱਛੇ ਕੁੱਤੇ ਭੌਂਕ ਰਹੇ ਨੇ, ਪਰ ਉਸਨੂੰ ਇਹ ਵੀ ਨਹੀਂ ਪਤਾ ਲੱਗਦਾ, ਨਾ ਕੋਈ ਕੁੱਤਿਆਂ ਦਾ ਡਰ ਹੈ ਕਿ ਮੇਰੇ ਮਗਰ ਕੋਈ ਭੌਂਕ ਹੈ, ਭੌਂਕ ਰਿਹਾ, ਕੋਈ ਕੁੱਤਾ ਭੌਂਕ ਰਿਹਾ ਹੈ। ਤਾਂ ਇਹ ਪੂਰੀਆਂ ਤਸਵੀਰਾਂ ਤੁਸੀਂ ਵੀਡੀਓ ਦੇਖ ਸਕਦੇ ਹੋ। ਜਦੋਂ ਪਰਿਵਾਰ ਨੂੰ ਸਵੇਰੇ ਪਤਾ ਲੱਗਦਾ ਹੈ ਕਿ ਸਾਡੀ ਜਿਹੜੀ ਧੀ ਹੈ ਉਹ ਘਰ 'ਚ ਨਹੀਂ ਹੈਗੀ, ਉਸ ਤੋਂ ਬਾਅਦ ਪਰਿਵਾਰ ਪਹਿਲਾਂ ਤਾਂ ਲੱਭਦਾ ਹੈ ਪਰ ਨਹੀਂ ਪਤਾ ਲੱਗਦਾ। ਉਸ ਤੋਂ ਬਾਅਦ ਆਸ-ਪਾਸ ਦੇ ਸੀਸੀਟੀਵੀ ਕੈਮਰੇ ਚੈੱਕ ਕਰਵਾਏ ਜਾਂਦੇ ਨੇ, ਤਾਂ ਉਸੇ ਸੀਸੀਟੀਵੀ ਕੈਮਰੇ ਦੀ ਇਹ ਜਿਹੜੀ ਵੀਡੀਓ ਆ ਉਹ ਦਿਖਾਈ ਦੇ ਰਹੀ ਹੈ। ਉਸੇ ਵੀਡੀਓ ਦੇ ਵਿੱਚ ਦੇਖਿਆ ਗਿਆ ਕਿ ਅੰਜੂ ਘਰੋਂ ਤਾਂ ਬਾਹਰ ਨਿਕਲਦੀ ਹੈ ਤਾਂ ਉਹਦੇ ਪਿੱਛੇ ਕੁੱਤੇ ਵੀ ਭੌਂਕ ਰਹੇ ਨੇ। ਅਚਾਨਕ ਕੁਝ ਦੂਰੀ ਤੇ ਜਾ ਕੇ ਅੰਜੂ ਜਿਹੜੀ ਹੈ ਇੱਕਦਮ ਗਾਇਬ ਹੋ ਜਾਂਦੀ ਹੈ। ਰਹੱਸਮਈ ਅ, ਪ੍ਰਸਥਿਤੀਆਂ ਦੇ ਵਿੱਚ ਜਿਹੜੀ ਹੈ ਅੰਜੂ ਗਾਇਬ ਹੋ ਜਾਂਦੀ। ਉਸ ਤੋਂ ਬਾਅਦ ਜਿਸ ਜਿਸ ਨੂੰ ਇਸ ਖਬਰ ਬਾਰੇ ਪਤਾ ਲੱਗਦਾ ਹੈ ਜਾਂ ਜਿਸ ਜਿਸ ਕੋਲ ਇਹ ਵੀਡੀਓ ਪਹੁੰਚੀ ਹੈ ਤਾਂ ਹਰ ਇੱਕ ਹੈਰਾਨ ਹੈ। ਤਾਂ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਫਿਰੋਜ਼ਪੁਰ ਦੇ ਅ, ਜਲੋਕੇ ਪਿੰਡ ਦਾ ਜਿਹੜਾ ਹੈਗਾ ਉੱਥੋਂ ਸਾਹਮਣੇ ਉਸ ਦਾ ਦੱਸਿਆ ਜਾ ਰਿਹਾ ਚੌਦਾਂ ਸਾਲ ਦੀ ਅੰਜੂ ਹੈ। ਮਾਪਿਆਂ ਦਾ ਕਹਿਣਾ ਹੈ ਕਿ ਅ, ਅੰਜੂ ਜਿਹੜੀ ਹੈ ਅਕਸਰ ਪਬਜੀ ਗੇਮ ਖੇਡਦੀ ਰਹਿੰਦੀ ਸੀ, ਜਿਸ ਤੋਂ ਬਾਅਦ ਉਸ ਦੀ ਜਿਹੜੀ ਹੈ ਮਾਨਸਿਕ ਸਥਿਤੀ ਜਿਹੜੀ ਹੈ ਉਹ ਵਿਗੜ ਰਹੀ ਸੀ, ਡਿਪਰੈਸ਼ਨ ਦਾ ਸ਼ਿਕਾਰ ਹੋ ਰਹੀ ਸੀ ਅੰਜੂ। ਇਹ ਮਾਪਿਆਂ ਦਾ ਕਹਿਣਾ ਹੈ ਕਿ ਅਕਸਰ ਹੀ ਉਹ ਅ, ਜਿਹੜੀ ਹੈ ਪਬਜੀ ਗੇਮ ਖੇਡਦੀ ਸੀ, ਅ, ਜਿਹੜੀ ਹੈ ਮਾਨਸਿਕ ਪੱਖੋਂ ਵੀ ਖਰ- ਅ, ਬਿਮਾਰ ਹੋ ਰਹੀ ਸੀ, ਡਿਪਰੈਸ਼ਨ ਦੇ ਵਿੱਚ ਚਲੀ ਜਾ ਰਹੀ ਸੀ, ਤਾਂ ਠੀਕ ਨਹੀਂ ਸੀ ਮਾਨਸਿਕ ਸਥਿਤੀ, ਜਿਸ ਤੋਂ ਬਾਅਦ ਇਹ ਹੋ ਸਕਦਾ ਕਿ ਬੇਸੁੱਧ ਹੋ ਕੇ ਅੰਜੂ ਜਿਹੜੀ ਹੈ ਘਰੋਂ ਨਿਕਲ ਗਈ ਹੋਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਅਚਾਨਕ ਚੌਦਾਂ ਸਾਲ ਦੀ ਇੱਕ ਬੱਚੀ ਅਚਾਨਕ ਗਾਇਬ ਹੋ ਜਾਂਦੀ ਹੈ, ਰਹੱਸਮਈ ਤਰੀਕੇ ਦੇ ਨਾਲ ਗਾਇਬ ਹੁੰਦੀ ਹੈ। ਉਸ ਤੋਂ ਬਾਅਦ ਹਰ ਇੱਕ ਹੈਰਾਨ ਹੈ। ਤਾਂ ਕੀ ਕਹਿਣਾ ਪੂਰੇ ਪਰਿਵਾਰ ਦਾ, ਉਹ ਵੀ ਤੁਹਾਨੂੰ ਸੁ- ਸੁਣਾ ਦਿੰਦੇ ਹਾਂ।
ਕੀ ਨਾਮ ਤੁਹਾਡਾ?
ਅੰਜੂ।
ਅੰਜੂ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਜੱਲੋ ਕਾ ਜੱਲੋ ਕਾ ਬਾਹਰ ਟਾਣੀ ਤੋਂ,
ਤੇ
ਟਾਹਣੀ ਹੈ ਬਾਹਰ।
ਜਟਾਣੀ।
ਹਾਂ, ਕੀ ਹੋਇਆ ਕੀ?
ਬਸ ਸਵੇਰੇ ਤੜਕੇ ਚਾਰ ਵਜੇ ਤੁਰ ਗਈ ਇਹ ਘਰੋਂ, ਡਿਪਰੈਸ਼ਨ ਹੈਗਾ ਸੀ ਉਹਨੂੰ।
ਲੜਕੀ ਨਾਬਾਲਗ?
ਹਾਂਜੀ।
ਕਿੰਨੀ ਉਮਰ?
ਅੱਠ ਚੌਦਾਂ ਸਾਲਾਂ ਦੀ ਸੀ।
ਕਿਹੜੀ ਕਲਾਸ ਪੜ੍ਹਦੀ?
ਅੱਠਵੀਂ ਕਲਾਸ ਚ ਪੜ੍ਹਦੀ ਸੀ।
ਤੇ ਕੀ ਗੱਲਬਾਤ ਹੋਈ?
ਕੁਛ ਵੀ ਨਹੀਂ ਵੀਰੇ, ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ।
ਨੀਂਦ ਵਿੱਚ ਉੱਠ ਕੇ ਚਲੀ ਗਈ?
ਹਾਂਜੀ। ਹਾਂਜੀ।
ਅੱਛਾ, ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ?
ਹਾਂ, ਵੇਖ ਰਿਹਾ, ਕੈਮਰਿਆਂ ਦੇ ਵਿੱਚ ਆਇਆ ਵੀ ਬਸ ਟਾਰਚ ਜਗਾ ਕੇ ਕਦੇ ਐਂ ਗਲੀਆਂ 'ਚ ਭਟਕਦੀ ਫਿਰਦੀ, ਕਦੇ ਐਂ ਭਟਕਦੀ ਫਿਰਦੀ ਮਗਰ।
ਟਾਰਚ ਟਾਰਚ ਲਈ ਫਿਰਦੀ ਰਾਤ?
ਹਾਂਜੀ, ਟਾਰਚ ਲਈ ਫਿਰਦੀ, ਮੋਬਾਈਲ ਦੀ ਟਾਰਚ ਜਗਦੀ ਫਿਰਦੀ ਹੈ।
ਮੋਬਾਈਲ ਦੀ ਟਾਰਚ।
ਮੋਬਾਈਲ ਵੀ?
ਹਾਂਜੀ। ਤੇ ਨਹੀਂ, ਕੋਈ ਪੁਲਿਸ ਨੇ ਭਾਲਣ ਦੀ ਕੋਸ਼ਿਸ਼ ਨਹੀਂ ਕੀਤੀ।
ਤੇ ਪੁਲਿਸ ਨੇ ਕੋਈ ਭਾਲਣ ਦੀ ਕੋਸ਼ਿਸ਼ ਕੀਤੀ ਨਹੀਂ ਅਜੇ ਤੱਕ? ਹੂੰ ਹੂੰ
ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕਿਹੜਾ ਠੇਕਾ ਲਿਆ।
ਅੱਛਾ, ਲੱਭਣ ਦੀ ਬਜਾਏ ਕਹਿੰਦੇ ਠੇਕਾ ਲਿਆ,
ਹਾਂਜੀ। ਹਾਂਜੀ, ਠੇਕਾ ਲਿਆ। ਉਹ ਕਹਿੰਦੇ ਨੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ।
ਫਿਰ ਲੱਭਾਂਗੇ।
ਹਾਂਜੀ, ਫੇਰ ਲੱਭਾਂਗੇ।
ਕੁੜੀ ਕੀ ਕਰਦੀ ਸੀ ਸਕੂਲ ਦੇ?
ਕੁੜੀ ਕੁਛ ਵੀ ਨਹੀਂ ਕਰਦੀ ਸੀ, ਬਸ ਉਹ ਗੇਮ ਖੇਡ ਲੈਂਦੀ ਸੀ, ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ।
ਗੇਮ ਖੇਡ।
ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂ ਉਹਦਾ ਦਿਮਾਗ 'ਚ ਕੋਈ ਡਿਪਰੈਸ਼ਨ ਸੀ।
ਗੇਮ ਕਾਹਦੀ ਖੇਡਦੀ ਸੀ?
ਪਬਜੀ ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡਦੀ।
ਅੱਛਾ, ਉਹਦੇ ਕਰਕੇ ਕੋਈ ਦਿਮਾਗ 'ਚ ਡਿਪਰੈਸ਼ਨ ਹੋ ਗਿਆ, ਚਲੀ ਗਈ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਪਰ ਹੁਣ ਮਿਲੀ ਨਹੀਂ?
ਨਹੀਂ ਮਿਲੀ। ਬੱਸ ਅੱਡੇ ਤੱਕ ਥਾਣਾ ਵੀ ਲੰਘ ਗਈ, ਬੀਕਾਨਰਿਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਵੀ ਸਾਰਾ ਹੀ ਇਹ ਮਮਦੋਟ ਏਰੀਆ ਵੇਖ ਲਿਆ ਸੀ। ਮਮਦੋਟ ਦੇ ਵਿੱਚ ਕੱਲੀ ਜਣੀ ਹੀ ਤੁਰ ਕੇ ਜਾ ਰਹੀ।
ਪਬਜੀ ਕਿੰਨੀ ਕੁ ਖੇਡਦੀ?
ਪਬਜੀ ਖੇਡਦੀ ਸੀ, ਜਿਵੇਂ ਵਿੱਚੋਂ ਕੋਈ ਘੰਟਾ ਖੇਡ ਲਿਆ ਜਾਂ ਅੱਧਾ ਘੰਟਾ ਖੇਡ ਲਿਆ।
ਕਿਤੇ ਉਹਦੇ ਤਾਂ ਨਹੀਂ ਡਿਪਰੈਸ਼ਨ 'ਚ ਨਹੀਂ ਆਈ?
ਹੋ ਸਕਦਾ ਉਹਦਾ ਵੀ ਹੋ ਸਕਦਾ, ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ। ਸੌ ਸੱਜਣ ਸੌ ਦੁਸ਼ਮਣ, ਕੁਛ ਨਹੀਂ ਕਹਿ ਸਕਦੇ।
ਜਾ ਰਹੀ ਹੈ, ਡਰ ਨਹੀਂ ਲੱਗ ਰਿਹਾ ਉਹਨੂੰ?
ਨਹੀਂ ਲੱਗ ਰਿਹਾ ਡਰ ਉਹਨੂੰ, ਨਹੀਂ ਲੱਗ ਰਿਹਾ ਡਰ ਉਹਨੂੰ।
ਕੈਮਰਿਆਂ 'ਚ ਜਾ ਰਹੀ, ਦੇਖ ਰਹੇ
ਕੁੱਤੇ, ਹਾਂਜੀ, ਪਿੱਛੇ ਮੁੜ ਕੇ ਨਹੀਂ ਵੇਖਿਆ, ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ।
ਜੀ। ਹੁਣ ਪੁਲਿਸ ਪੜਤਾਲ ਕਰੇ,
ਹਾਂਜੀ, ਕਦੇ ਕਦੇ ਹਾਂਜੀ ਪੁ- ਹਾਂਜੀ, ਪੁ- ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ।
ਮੋਬਾਈਲ ਵੀ ਉਹਦੇ ਕੋਲ ਹੈਗਾ।
ਹਾਂਜੀ, ਮੋਬਾਈਲ ਵੀ ਉਹਦੇ ਕੋਲ ਹੈਗਾ।
ਬਸ ਮਮਦੋਟ ਠਾੜ।
ਹਾਂਜੀ, ਕੀ ਨਾਮ ਤੁਹਾਡਾ?
ਪਿੰਡ ਜੱਲੋ ਕਾ ਬਲਵਿੰਦਰ ਸਿੰਘ ਨਾਮ।
ਤੇ ਕੀ ਲੱਗਦੀ ਸੀ?
ਇਹ ਮੇਰਾ ਮਾਮਾ ਦਾ ਲੜਕਾ ਹੈ, ਉਹਦੀ ਇੱਕ ਲੜਕੀ ਹੈ ਜੀ।
ਹਾਂ ਹਾਂ। ਤੇ ਕੀ ਕਰਦੇ ਸੀਗੇ? ਕਿਹੜੀ ਕਲਾਸ 'ਚ ਪੜ੍ਹਦੇ?
ਇਹ ਅੱਠਵੀਂ ਚ ਪੜ੍ਹਦੀ ਸੀ ਜੀ।
ਤੇ ਘਰੇ ਕੋਈ
ਘਰੇ ਤਾਂ ਕੋਈ ਸਕੂਲੋਂ ਆ ਕੇ ਤੇ ਗੇਮ ਗੂਮ ਖੇਡਦੀ ਸੀ, ਨਾਲ ਪੜ੍ਹਾਈ ਕਰਦੀ ਸੀ।
ਕਾਹਦੀ ਗੇਮ ਖੇਡਦੀ?
ਗੇਮ ਆ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ, ਇਹ ਖੇਡਦੀ ਸੀ।
ਪਬਜੀ। ਹਾਂ ਹਾਂ, ਮੋਬਾਈਲ ਤੇ?
ਹਾਂਜੀ, ਮੋਬਾਈਲ ਤੇ।
ਤੇ ਕਿਸ ਤਰ੍ਹਾਂ ਉਹ ਡਿਪਰੈਸ਼ਨ ਚ ਆ ਗਈ? ਕੀ ਕਾਰਨ ਹੋ ਸੁੱਤੀ ਉੱਠ ਕੇ?
ਇਹ ਪਤਾ ਨਹੀਂ ਉਹਨੂੰ ਦੇ ਚੱਕਰ ਬਣਿਆ। ਸੁੱਤੀ ਉੱਠ ਕੇ ਚਾਰ ਵਜੇ ਘਰੋਂ ਇਦਾਂ ਹੀ ਚਲੀ ਗਈ, ਪਤਾ ਹੀ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਿਆ। ਹੂੰ।
ਤੇ ਫਿਰ ਅਸੀਂ ਤਾਂ ਕੈਮਰੇ ਚੈੱਕ ਕੀਤੇ ਜਾ ਕੇ, ਕੈਮਰਿਆਂ ਵਿੱਚ ਚੱਲੀ ਆ ਪਾਗਲਪਨ ਜਾਂ ਬਣ ਕੇ, ਕਦੇ ਗਲੀਆਂ 'ਚ ਘੁੰਮਦੀ, ਕਦੇ ਐਂ।
ਪਬਜੀ ਨੇ ਤਾਂ ਨਹੀਂ ਦਿਮਾਗ ਖਰਾਬ?
ਪਬਜੀ ਲੱਗਦਾ ਤੇ ਇਦਾਂ ਹੀ ਆ।
ਹਾਂ ਹਾਂ।
ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਏ, ਉਹਦੇ 'ਚ ਕੁੱਤੇ ਮਗਰ ਲੱਗਿਆ ਚਾਰ ਪੰਜ।
ਹਾਂ ਹਾਂ।
ਤੇ ਤੁਰੀ ਜਾਂਦੀ, ਪਿੱਛੇ ਭੌਂ ਕੇ ਨਹੀਂ ਵੇਖੀ, ਡਰਦੀ ਨਹੀਂ ਪਈ ਕੁੱਤਿਆਂ ਤੋਂ।
ਬਿਲਕੁਲ ਨਹੀਂ ਡਰ ਰਹੀ।
ਨਾ।
ਮੋਬਾਈਲ ਹੱਥ 'ਚ ਫੜਿਆ?
ਮੋਬਾਈਲ ਹੱਥ 'ਚ, ਟਾਰਚ ਜਗਦੀ ਜਾਂਦੀ ਮੋਬਾਈਲ ਦੀ।
ਪੁਲਿਸ ਹੁਣ ਕੋਈ ਪੜਤਾਲ ਨਹੀਂ ਕਰ ਰਹੀ?
ਗਏ ਸੀ ਥਾਣੇ ਬੜੀ ਵਾਰੀ, ਕਹਿੰਦੇ ਕਰਦੇ ਆ, ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ।
ਕਾਹਦੀ ਰਿਪੋਰਟ ਆਈ?
ਇਹੀ ਹੈ ਜਦ ਮੋਬਾਈਲ ਦੀ।
ਅੱਛਾ, ਤੇ ਕੋਈ ਪੜਤਾਲ ਨਹੀਂ? ਕਿੰਨੇ ਦਿਨ ਹੋ ਗਏ ਨਾ ਜੀ?
ਨਹੀਂ ਕੀਤੀ। ਇਸ ਗੱਲ ਨੂੰ ਬਾਈ ਤਰੀਕ ਦੀ ਗਈ ਆ।
ਹਾਂ ਹਾਂ, ਅਜੇ ਨਹੀਂ ਮਿਲੀ?
ਨਹੀਂ ਮਿਲੀ। ਬੜੀ ਪੜਤਾਲ ਕੀਤੀ, ਸਾਰੇ ਬੱਸ ਸਟੈਂਡ ਸ਼ਹਿਰ ਫਿਰੋਜ਼ਪੁਰ ਵੀ ਗਏ, ਛਾਉਣੀ ਵੀ ਗਏ, ਮਮਦੋਟ, ਤੇ ਨਹੀਂ ਮਿਲੀ ਸਾਨੂੰ।
ਹਾਂ। ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਵੀ ਤੁਹਾਡੀ ਬਿਲਕੁਲ ਨਹੀਂ ਕਰ ਰਹੀ?
ਨਹੀਂ, ਅਜੇ ਤੱਕ ਨਹੀਂ। ਨਹੀਂ।
ਹੋਣੀ ਚਾਹੀਦੀ ਹੈ, ਕੁੜੀ ਲੱਭਣੀ ਚਾਹੀਦੀ।
ਹਾਂ, ਲੱਭਣੀ ਚਾਹੀਦੀ ਜੀ।
ਕੀ ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ ਵਾਲੇ?
ਅਸੀਂ ਇੱਥੇ ਜੱਲੋ ਕਿਆਂ ਬਾਹਰ ਢਾਣੀ ਏ, ਉੱਥੇ ਦੇ ਰਹਿਣ ਵਾਲੇ ਆ।
ਹਾਂਜੀ।
ਮੇਰੇ ਨਾਂ ਗੁਰਮੀਤ ਕੌਰ ਹੈ।
ਚੱਲੋ ਮਮਦੋਟ ਥਾਣਾ ਪੈਂਦਾ ਤੁਹਾਨੂੰ? ਥਾਣਾ ਮਮਦੋਟ ਪੈਂਦਾ ਤੁਹਾਨੂੰ?
ਥਾਣਾ ਮਮਦੋਟ ਹੈ।
ਤੇ ਕੀ ਗੱਲਬਾਤ ਹੋਈ, ਲੜਕੀ ਕਿੱਥੇ ਪੜ੍ਹਦੀ ਸੀਗੀ?
ਜੱਲੋ ਕਿਆਂ ਪੜ੍ਹਦੀ ਸੀ।
ਜੱਲੋ ਕੇ ਸਕੂਲ ਚ ਕਿੰਨਵੀਂ ਚ ਪੜ੍ਹਦੀ?
ਹਾਂ, ਅੱਠਵੀਂ ਚ।
ਕਿੰਨੀ ਉਮਰ ਸੀਗੀ?
ਚੌਦਾਂ ਸਾਲ ਦੀ।
ਤੇ ਕੀ ਗੱਲਬਾਤ ਹੋਈ? ਗੇਮ ਖੇਡਦੀ, ਕੀ ਕਰ?
ਗੇਮ ਖੇਡਦੀ ਸੀ। ਸਾਨੂੰ ਨਹੀਂ ਪਤਾ ਲੱਗਾ ਵੀ ਉਹਦੇ ਦਿਮਾਗ 'ਚ ਕੀ ਟੈਨਸ਼ਨ ਭਰੀ ਗਈ, ਕੀ ਉਹਦੇ।
ਗੇਮ ਕਿਹੜੀ ਖੇਡਦੀ ਸੀ?
ਪਬਜੀ ਕੀ ਖੇਡਦੀ ਸੀ, ਪਬਜੀ।
ਪਬਜੀ। ਅੱਛਾ।
ਉਹਦੇ 'ਚ ਸਾਨੂੰ ਪਤਾ ਨਹੀਂ ਲੱਗਾ, ਸਵੇਰੇ ਚਾਰ ਵਜੇ ਉੱਠ ਕੇ ਤੇ ਚਲੇ ਗਈ, ਸੁਪਨੇ ਵਿੱਚ ਸੁੱਤੀ ਸੁੱਤੀ ਚਲੇ ਗਈ, ਪਤਾ ਨਹੀਂ ਹੁਣ ਕਿਵੇਂ।
ਹੋ ਸਕਦਾ ਪਬਜੀ ਨੇ ਤਾਂ ਇਹਦੇ ਦਿਮਾਗ 'ਚ ਕੋਈ ਕਿਹੋ ਜਿਹਾ ਖਿਆਲ ਲਿਆਂਦਾ।
ਉਹ ਤਾਂ ਹੁਣ ਜੀ ਉਹਨੂੰ ਪਤਾ ਹੈ ਵੀ ਕੀ ਇਹ ਦਿਮਾਗ 'ਚ ਭਰਾ ਗਿਆ, ਕਿਸੇ ਨੇ ਕੀਤਾ ਹੈ ਕਿ ਉਹ ਗੇਮ ਵਿੱਚ ਹੀ ਹੈ।
ਹਾਂ ਹਾਂ
ਕੈਮਰੇ ਚੈੱਕ ਕੀਤੇ ਨੇ ਸਾਰੇ ਮਮਦੋਟ ਦੇ, ਸੀਸੀ ਕੈਮਰੇ ਚੈੱਕ ਕੀਤੇ ਨੇ।
ਹਾਂ ਹਾਂ। ਇਹ ਕੁੱਤੇ ਮਗਰ ਲੱਗੇ ਨੇ।
ਕੁੱਤੇ, ਪੰਜ ਕੁੱਤੇ ਨੇ ਮਗਰ ਲੱਗੇ ਹੋਏ ਨੇ, ਉਹਨੇ ਪਿੱਛੇ ਪਾਉ ਤਾਂ ਨਹੀਂ ਵੇਖਾ।
ਮੋਬਾਈਲ ਦੇ ਹੱਥ 'ਚ ਲਿਆ ਉਹਨੇ?
ਮੋਬਾਈਲ ਹੱਥ 'ਚ ਲਿਆ।
ਚੱਲਦਾ ਮੋਬਾਈਲ ਉਹਦੇ ਕੋਲ ਹੈ, ਚੱਕਦੇ ਨਹੀਂ ਹੁਣ?
ਨਹੀਂ, ਬੰਦ ਏ, ਚੱਲਦਾ ਨਹੀਂ ਹੈ, ਬੰਦ ਪਿਆ।
ਹੁਣ ਬੰਦ ਪਿਆ? ਅੱਛਾ, ਨਹੀਂ ਮਿਲੀ।
ਕੋਈ ਹਾਂਜੀ, ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ।
ਹੂੰ।
ਦਰਖਾਸਤ ਬਾਈ ਤਰੀਕ ਦੀ ਗਈ ਹੋਈ ਹੈ।
ਕਿੰਨੀਆਂ ਗੇਮਾਂ ਕਿੰਨੀ ਕਿੰਨੀ ਦੇਰ ਖੇਡਦੀ ਸੀ?
ਗੇਮ ਤਾਂ ਅੱਧਾ ਘੰਟਾ, ਘੰਟਾ, ਅੱਧਾ ਘੰਟਾ, ਘੰਟਾ।
ਹੂੰ।
ਜਦ ਸਕੂਲ ਮਨਵਾਦੀ ਸੀ ਕੰਮ ਕਰ ਕਰਕੇ, ਉਦੋਂ ਕਦੀ ਪੜ੍ਹਨ ਲੱਗ ਜਾਂਦੀ ਸੀ, ਕਦੀ ਗੇਮ ਖੇਡਣ ਲੱਗ ਜਾਂਦੀ ਸੀ।
ਹੁਣ ਪੁਲਿਸ ਪੜਤਾਲ ਨਹੀਂ ਕਰਦੀ ਵੀ ਬਿਲਕੁਲ?
ਨਹੀਂ ਪੜਤਾਲ ਕਰ ਰਹੀ।
ਬਿਲਕੁਲ ਨਹੀਂ ਕਰ ਰਹੀ?
ਨਾ, ਬਿਲਕੁਲ ਨਹੀਂ ਕਰ ਰਹੀ।
ਠੀਕ, ਹੁਣ ਕੀ ਮੰਗ ਹੈ ਤੁਹਾਡੀ? ਕੁੜੀ ਲੱਭਣੀ ਚਾਹੀਦੀ?
ਲੱਭਣੀ ਚਾਹੀਦੀ ਕੁੜੀ, ਇਹਨਾਂ ਦੀ ਕੋਸ਼ਿਸ਼ ਨਾਲ ਹੀ ਲੱਭਣੀ ਹੈ। ਅਸੀਂ ਤਾਂ ਹੁਣ ਭਾਲਦੇ ਫਿਰਨੇ ਆ।
ਹੂੰ ਹੂੰ।
ਬਾਈ ਤਰੀਕ ਦੀ ਦਰਖਾਸਤ ਗਈ, ਇਹਨਾਂ ਸਾਡੀ ਕੋਈ ਵੈਲਿਊ ਨਹੀਂ ਸੁਣੀ।
ਕੁੜੀ ਨੂੰ ਮਾਰਿਆ ਗਿਆ ਜਾਂ ਕੁਛ ਵੀ ਹੈ?
ਹਾਂ, ਮਾਰਿਆ ਗਿਆ ਜਾਂ ਕੁੱਤੇ ਖਾ ਗਏ ਕਿ ਜਾਂ ਕਿਤੇ ਕਿੱਥੇ ਹੈਗੀ ਹੈ, ਕਿੱਥੇ ਨਹੀਂ ਹੈਗੀ, ਕੋਈ ਚੱਕ ਕੇ ਲੈ ਗਿਆ, ਕਿਸੇ ਦੇ ਹੱਥੇ ਆ ਗਈ, ਸਾਨੂੰ ਲੱਭ ਨਹੀਂ ਰਹੀ।
ਹੂੰ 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 ਹੂੰ। ਪੁਲਿਸ ਦੇ ਕੋਲ ਜਾਂਦੇ, ਪੁਲਿਸ ਕੋਈ ਨਹੀਂ ਤੁਹਾਡਾ ਹੈਲਪ ਕਰਦੀ, ਮਦਦ ਕਰਦੀ?
ਕੋਈ ਨਹੀਂ। ਇੱਥੇ ਰਾਤ ਆਇਆ, ਉਹ ਕਹਿੰਦਾ ਅਸੀਂ ਕਿਹੜਾ ਤੁਹਾਡਾ ਠੇਕਾ ਲਿਆ ਹੈ।
ਪੁਲਿਸ ਕਹਿੰਦੀ?
ਦਰਸ਼ਨ ਥਾਣੇਦਾਰ।
ਕੰਮ ਪੁਲਿਸ ਦਾ ਲੱਭਣਾ,
ਲੱਭਣਾ ਪੁਲਿਸ ਦਾ ਕੰਮ, ਨਹੀਂ ਲੱਭ ਰਿਹਾ।
ਫਿਰ ਵੀ ਨਹੀਂ ਲੱਭਦੀ। ਠੀਕ। ਕਾਰਵਾਈ ਕਰ ਦਿੱਤੀ ਹੁਣ ਪੁਲਿਸ ਨੇ?
ਸਾਨੂੰ ਦੱਸਿਆ ਨਹੀਂ ਉਹਨਾਂ ਕਰ ਦਿੱਤੀ ਕਿ ਨਹੀਂ। ਦਰਖਾਸਤ ਤਾਂ ਅਸੀਂ ਬਾਈ ਤਰੀਕ ਦੀ ਦੇ ਆਏ ਆ।
ਠੀਕ।
ਸਾਨੂੰ ਕਹਿੰਦੇ ਅੱਜ ਲੱਭਣੇ ਆ, ਕੱਲ ਨੂੰ ਲੱਭਣੇ ਆ, ਅਸੀਂ ਕੈਮਰੇ ਚੈੱਕ ਕਰਨੇ ਨੇ। ਕਦੇ ਅਸੀਂ ਤੁਰੀ ਜਾ ਰਹੀ, ਬੱਸ ਅੱਡੇ ਤੱਕ ਦੇਖੀਏ।
ਕੈਮਰਿਆਂ ਦੇ ਵਿੱਚ ਵੀ ਜਾ ਰਹੀ, ਤੁਰੀ ਜਾ ਰਹੀ, ਕੁ- ਕੁੱਤੇ ਮਗਰ ਲੱਗੇ ਹੋਏ ਨੇ।
ਹਾਂ, ਕੁੱਤੇ ਮਗਰ ਲੱਗੇ ਨੇ।
ਡਰ ਕੋਈ ਨਹੀਂ ਉਹਨੂੰ ਬਿਲਕੁਲ ਲੱਗ ਰਿਹਾ?
ਕੋਈ ਨਹੀਂ ਡਰ ਨੂੰ ਲੱਗ ਰਿਹਾ, ਐਵੇਂ ਸਿੱਧਾ ਹੀ ਤੁਰੀ ਜਾਂਦੀ ਇਹਨੇ, ਪਿੱਛੇ ਭੌਂ ਤੇ ਨਹੀਂ ਵੇਖਾ।
ਇੱਕ ਜਿਹੜਾ ਲੜਕੀ ਨਾਬਾਲਗ ਲੜਕੀ ਗਈ ਜਿਹੜੀ ਸੀ, ਕੀ ਮਾਮਲਾ?
ਉਹ ਜੀ ਅਸੀਂ ਜਿਹੜੀ ਬਣਦੀ ਕਾਰਵਾਈ ਹੈ ਅਸੀਂ ਕਰਤੀ ਹੈ ਜੀ, ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ ਡੀ ਵੀ ਆਰ ਲਿਖ ਕੇ ਦਿੱਤੀ ਹੈ ਫਿਰੋਜ਼ਪੁਰ ਜੀ।
ਹਾਂ
ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ, ਕਿਹਦਾ ਨਹੀਂ ਆਇਆ, ਕਿਹੜੇ ਪਾਸੋਂ ਕਾਲ ਹੋਈ ਆ। ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕਢਾ ਕੇ ਵੀ ਲੜਕੀ ਉਹ ਗ- ਗਲੀ ਨੂੰ ਵੜਦੀ ਹੈ, ਕਦੇ ਇੱਧਰ ਵੜ ਜਾਂਦੀ, ਕਦੇ ਉੱਧਰ ਵੜ ਜਾਂਦੀ ਆ।
ਹਾਂ ਹਾਂ।
ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ।
ਦਿਮਾਗੀ ਦਿੱਕਤ ਹੋ ਗਈ।
ਹਾਂ, ਤੇ ਫਿਰ ਮੁੜ ਕੇ ਜੀ ਉਹ ਉਹ ਪਰਿਵਾਰ ਦੱਸਦਾ ਜੀ, ਕਹਿੰਦੇ ਸਾਡੀ ਲੜਕੀ ਜਿਹੜੀ ਏ ਉਹ ਇੱਥੇ ਬੱਸ ਅੱਡੇ ਤੇ ਆਈ ਏ, ਉਸ ਤੋਂ ਬਾਅਦ ਬੱਸ ਚੜ੍ਹ ਗਈ ਆ।
ਹਾਂ।
ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ ਕੋਈ।
ਪਤਾ ਹੀ ਨਹੀਂ।
ਹਾਂਜੀ ਹਾਂਜੀ ਹਾਂ, ਪੜਤਾਲ ਚੱਲ ਰਹੀ ਹੈ ਜੀ।
ਪੜਤਾਲ ਹੋ ਰਹੀ ਇਨਵੈਸਟੀਗੇਸ਼ਨ ਜਾ ਰਹੀ?
ਹਾਂਜੀ, ਇਨਵੈਸਟੀਗੇਸ਼ਨ ਜਾਰੀ ਹੈ ਜੀ।
ਮਾਮਲਾ ਦਰਜ ਕਰ ਲਿਆ।
ਮਾਮਲਾ ਦਰਜ ਕਰ ਲਿਆ ਜੀ।